ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Mundi Boutique ਤੇ। ਮੇਰਾ ਨਾਮ ਹੈ ਜੀ ਵਰਿੰਦਰ ਕੌਰ। ਅੱਜ ਆ ਜੀ 45 ਡੇ ਚੈਲੰਜ ਦਾ ਪਹਿਲਾ ਦਿਨ। ਇਸ ਤੋਂ ਪਹਿਲਾਂ ਆਪਾਂ ਨੇ ਇੱਕ ਵੀਡੀਓ ਅਪਲੋਡ ਕੀਤੀ ਹੋਈ ਆ, ਉਹ ਤੁਸੀਂ ਦੇਖ ਲਿਓ। ਇਸ ਦੇ ਵਿੱਚ ਆਪਾਂ ਤੁਹਾਨੂੰ ਦੱਸੂਗੇ ਜੀ ਸੂਟ ਦਾ ਨਾਪ ਲੈਣਾ। ਇਹ ਹੈਗੀ ਜੀ ਮੇਰੇ ਕੋਲ ਸਲਵਾਰ। ਸਲਵਾਰ ਦੇ ਅੱਜ ਕੱਲ੍ਹ ਦੋ ਨਾਪ ਲਏ ਜਾਂਦੇ ਆ, ਇੱਕ ਫਰੰਟ ਤੋਂ ਤੇ ਇੱਕ ਬੈਕ ਤੋਂ, ਕਿਉਂਕਿ ਹੁਣ ਚੱਕਵੀਂ ਸਲਵਾਰ ਦਾ ਰਿਵਾਜ ਚੱਲਿਆ ਹੋਇਆ। ਸੋ ਇੱਥੇ ਕਰੀਜ਼ ਬਣੀ ਵੀ ਹੁੰਦੀ ਆ। ਇੱਕ ਵਾਲਾ ਜਿਹੜਾ ਪਹਿਲਾ ਨਾਪ ਲੈਣਾ ਆਪਾਂ ਨੇ, ਉਹ ਕਰੀਜ਼ ਦੇ ਬਲ ਤੋਂ ਲੈਣਾ ਇਸ ਤਰੀਕੇ ਨਾਲ। ਸੋ ਸਭ ਤੋਂ ਪਹਿਲਾਂ ਆਪਾਂ ਨੇ ਉੱਪਰ ਬੈਲਟ ਨੂੰ ਇੱਥੋਂ ਬੈਲਟ ਕੋਲੋਂ ਮਿਣਨਾ। ਇਹ ਆ ਗਿਆ ਜੀ ਆਪਣਾ 33 ਇੰਚ। ਬੈਕ ਸਾਈਡ ਤੇ ਵੀ ਆਪਾਂ ਨੇ ਇਹਨੂੰ ਮਿਣਨਾ ਹੈ। ਚੰਗੀ ਤਰ੍ਹਾਂ ਇੱਥੇ ਬਲ ਸੈੱਟ ਕਰ ਲੈਣੇ ਤਾਂ ਕਿ ਆਪਣਾ ਨਾਪ ਦੇ ਵਿੱਚ ਫਰਕ ਨਾ ਪੈ ਜਾਵੇ। ਤੇ ਬੈਕ ਸਾਈਡ ਤੇ ਹੈਗਾ ਜੀ ਇਹ 34 ਇੰਚ। ਠੀਕ ਹੈ ਜੀ, ਇਸ ਤਰੀਕੇ ਨਾਲ ਹੀ ਤੁਸੀਂ ਨਾਪ ਲੈਣਾ ਸਲਵਾਰ ਦਾ, ਸੋ that ਕਿ ਆਪਣੀ ਸਲਵਾਰ ਉੱਚੀ ਨਾ ਹੋ ਜਾਵੇ, ਉੱਚੀ ਨਾ ਹੋ ਜਾਵੇ। ਠੀਕ ਆ, ਹੁਣ ਆਪਾਂ ਨੇ ਇਹ ਨਾਪ ਲਿਖ ਲੈਣਾ ਕਾਪੀ ਦੇ ਉੱਤੇ। Then ਆਪਾਂ ਨੇ ਲੈਣਾ ਜੀ ਮੂਹਰੀ ਦਾ ਨਾਪ। ਮੂਹਰੀ ਦਾ ਨਾਪ ਲੈਣ ਲਈ ਆਪਾਂ ਨੇ ਇੰਚੀ ਟੇਪ ਨੂੰ ਇੱਦਾਂ ਰੱਖਣਾ ਉੱਪਰ ਮੂਹਰੀ ਦੇ, ਤੇ ਇੱਥੇ ਆਪਾਂ ਨੇ ਨਾਪ ਲੈ ਲੈਣਾ। ਇਹ ਆ ਗਿਆ ਜੀ ਆਪਣਾ 6.25 ਇੰਚ। 6.25 ਇੰਚ ਯਾਨੀ ਕਿ 6.2 ਇੰਚ ਹੋ ਗਿਆ ਜੀ 6.25 ਇੰਚ। ਇਹ ਆਪਣੀ ਹੋ ਗਿਆ ਮੂਹਰੀ ਦਾ ਨਾਪ। ਤੇ ਹੁਣ ਆਪਾਂ ਨੇ ਲੈਣਾ ਜੀ ਬੈਲਟ ਦਾ ਨਾਪ। ਬੈਲਟ ਜਿੰਨੀ ਵੀ ਆਪਣੀ ਤਿਆਰ ਆ, ਆਪਾਂ ਨੇ ਇੱਥੇ ਸਿਰਫ ਤਿਆਰ ਕੱਪੜੇ ਦਾ ਨਾਪ ਲਿਖਣਾ, ਇਸ ਦੇ ਵਿੱਚ ਕੋਈ ਵੀ ਐਕਸਟਰਾ ਮਾਰਜਨ ਨਹੀਂ ਰੱਖਣਾ। ਜਦੋਂ ਕੱਪੜੇ ਦੀ ਕਟਿੰਗ ਕਰਾਂਗੇ ਉਦੋਂ ਇਸ ਦੇ ਵਿੱਚ ਐਕਸਟਰਾ ਸਾਰਾ ਕੁਝ ਰੱਖਿਆ ਜਾਵੇਗਾ। ਸੋ ਇੱਥੇ ਜੋ ਬੈਲਟ ਦਾ ਨਾਪ ਹੈਗਾ ਜੀ, ਉਹ ਆਪਣਾ ਆਇਆ 23 ਇੰਚ। ਠੀਕ ਆ, ਹੁਣ ਆਪਾਂ ਨੇ ਇੱਥੇ ਕੋਈ ਪਲੱਸ ਮਾਈਨਸ ਕੁਝ ਨਹੀਂ ਕਰਨਾ, ਐਜ਼ it is ਆਪਾਂ ਨੇ 23 ਲਿਖ ਲੈਣਾ, ਯਾਨੀ ਕਿ 23। ਬੈਲਟ ਦੀ ਲੰਬਾਈ ਹੈਗੀ ਜੀ 5 ਇੰਚ, ਯਾਨੀ ਕਿ ਆਪਾਂ ਨੂੰ 7 ਇੰਚ ਦੀ ਬੈਲਟ ਕਟਿੰਗ ਕਰਨੀ ਪੈਣੀ ਆ। ਠੀਕ ਆ, ਇਸ ਤਰੀਕੇ ਨਾਲ ਆਪਾਂ ਨੇ ਇਹ ਸਲਵਾਰ ਦਾ ਨਾਪ ਲੈ ਲੈਣਾ ਤੇ ਇਹਨੂੰ ਕਰ ਦੇਣਾ ਇਦਾਂ ਇਕੱਠਾ। ਤੇ ਹੁਣ ਆਪਾਂ ਨੇ ਲੈਣਾ ਜੀ ਕਮੀਜ਼ ਦਾ ਨਾਪ। ਕਮੀਜ਼ ਦਾ ਨਾਪ ਲੈਣ ਦੇ ਲਈ ਸਭ ਤੋਂ ਪਹਿਲਾਂ ਜੇ ਤਾਂ ਤੁਸੀਂ ਲਾਈਨਿੰਗ ਵਾਲਾ ਕਮੀਜ਼ ਸਿਲਾਈ ਕਰਦੇ ਹੋ ਤਾਂ ਫਿਰ ਤੁਸੀਂ ਲਾਈਨਿੰਗ ਵਾਲਾ ਹੀ ਕੱਪੜੇ ਦੇ ਨਾਪ ਲਿਓ। ਜੇ ਤੁਸੀਂ ਸਿੰਪਲ ਕਮੀਜ਼ ਸਿਲਾਈ ਕਰਨਾ ਚਾਹੁੰਦੇ ਹੋ ਤਾਂ ਸਿੰਪਲ ਕਮੀਜ਼ ਦਾ ਹੀ ਨਾਪ ਲਿਓ। ਸੋ ਜਿਸ ਤਰੀਕੇ ਦਾ ਵੀ ਤੁਸੀਂ ਕੱਪੜਾ ਸਿਲਾਈ ਕਰਨਾ ਚਾਹੁੰਦੇ ਹੋ, ਉਸੇ ਤਰੀਕੇ ਦਾ ਹੀ ਤੁਸੀਂ ਸੂਟ ਲਿਓ ਨਾਪ ਲੈਣ ਵਾਸਤੇ, ਜਾਂ ਤੁਸੀਂ ਸਿੱਧਾ ਕਸਟਮਰ ਤੋਂ ਵੀ ਨਾਪ ਲੈ ਸਕਦੇ ਆ। ਸੋ ਮੇਰੇ ਕੋਲ ਇੱਥੇ ਕੋਈ ਅਵੇਲੇਬਲ ਨਹੀਂ ਸੀਗਾ ਜਿੱਥੋਂ ਮੈਂ ਡਾਇਰੈਕਟ ਨਾਪ ਲੈ ਕੇ ਤੁਹਾਨੂੰ ਦਿਖਾ ਸਕਾਂ। ਸੋ ਇਨ ਫਿਊਚਰ ਹੋਪ ਕਿ ਮੈਨੂੰ ਕੋਈ ਮਿਲ ਜਾਵੇ ਇੱਦਾਂ ਦਾ ਬੰਦਾ ਜਿਹਦਾ ਮੈਂ ਨਾਪ ਲੈ ਕੇ ਤੁਹਾਨੂੰ ਦਿਖਾ ਦੇਵਾਂ। ਸੋ ਇਹ ਦੇਖੋ, ਆਪਾਂ ਨੇ ਸਭ ਤੋਂ ਪਹਿਲਾਂ ਇਹਨੂੰ ਕਮੀਜ਼ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਜੋ ਇਸ ਕਮੀਜ਼ ਦੀ ਲੰਬਾਈ ਆ, ਲੈਸ ਦੇ ਜਿਹੜਾ ਪਿਛਲਾ ਪੱਲਾ ਆਪਾਂ ਨੇ ਇੱਥੇ ਇਹਨਾਂ ਨੇ ਬਰਾਬਰ ਕਰਿਆ ਹੋਇਆ, ਲੈਸ ਤੋਂ ਥੋੜ੍ਹਾ ਜਿਹਾ ਘੱਟ ਰੱਖਿਆ ਵਾ, ਇਹ 42 ਆਇਆ, ਤਾਂ ਆਪਾਂ ਨੇ ਪਿਛਲੇ ਪੱਲੇ ਦਾ ਨਾਪ ਲਿਆ 42 ਇੰਚ। ਫਰੰਟ ਵਾਲੀ ਸਾਈਡ ਇੱਥੇ ਲੈਸ ਲੱਗੀ ਹੋਈ ਆ। ਸੋ ਹੁਣ ਇਹਦਾ ਆਪਾਂ ਨੇ ਲੈਣਾ ਜੀ ਘੇਰੇ ਦਾ ਨਾਪ। ਘੇਰਾ ਇੱਥੇ ਹਰ ਇੱਕ ਬੰਦੇ ਦਾ ਅਲੱਗ-ਅਲੱਗ ਹੁੰਦਾ। ਜਿਵੇਂ ਇੱਥੇ ਹੈਗਾ ਜੀ 1 ਇੰਚ ਘੇਰਾ, ਇਹਨਾਂ ਦੀ ਜੋ ਕਿ ਹਿੱਪ ਆ ਉਹ 22 ਇੰਚ ਆ। ਜ਼ਿਆਦਾਤਰ ਜਿੰਨੀ ਹਿੱਪ ਆ ਉਹਦੇ ਨਾਲ 1 ਇੰਚ ਘਟਾ ਕੇ ਹੀ ਘੇਰਾ ਰੱਖਿਆ ਜਾਂਦਾ, ਜਾਂ ਫਿਰ ਕਈ ਜਿੰਨੀ ਹਿੱਪ ਆ ਉਨਾ ਹੀ ਘੇਰਾ ਰੱਖ ਲੈਂਦੇ ਆ। ਉਮੀਦ ਆ ਕਿ ਤੁਹਾਨੂੰ ਮੇਰੀ ਸਮਝ ਲੱਗ ਰਹੀ ਹੋਊਗੀ। ਜੇ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲਿਓ ਜਾਂ ਮੈਨੂੰ ਇੰਸਟਾ ਤੇ ਫੇਸਬੁੱਕ ਤੇ ਮੈਸੇਜ ਕਰ ਲਿਓ।
ਹੁਣ ਆਪਾਂ ਨੇ ਲੈਣਾ ਜੀ ਗਲੇ ਦਾ ਨਾਪ। ਨੈਕ ਨੂੰ ਨਾ ਚੰਗੀ ਤਰ੍ਹਾਂ ਸੈੱਟ ਕਰ ਲਿਓ, ਉਸ ਤੋਂ ਬਾਅਦ ਹੀ ਆਪਾਂ ਨੇ ਨਾਪ ਲੈਣਾ। ਇੰਚੀ ਟੇਪ ਨੂੰ ਆਪਾਂ ਨੇ ਮੋਢੇ ਦੇ ਵਿੱਚ ਪਾ ਦੇਣਾ ਇੱਦਾਂ ਤੇ ਉਸ ਤੋਂ ਬਾਅਦ ਇਹਦਾ ਨਾਪ ਲੈਣਾ। ਤੁਸੀਂ ਦੇਖ ਸਕਦੇ ਹੋ ਫਰੰਟ ਨਾਲੋਂ ਬੈਕ ਨੈਕ ਵੱਡਾ ਏ। ਸੋ ਇਸ ਤਰੀਕੇ ਨਾਲ ਆਪਾਂ ਨੇ ਉੱਪਰਲੇ ਪਾਸੇ ਇੰਚੀ ਟੇਪ ਰੱਖਣਾ ਤੇ ਉਹਦਾ ਨਾਪ ਲੈ ਲੈਣਾ, ਠੀਕ ਆ ਜੀ। ਇਹਨੂੰ ਇੱਕ ਬਰਾਬਰ ਸੈੱਟ ਕਰ ਲਿਓ ਤਾਂ ਉਸ ਤੋਂ ਬਾਅਦ ਹੀ ਨਾਪ ਲਿਓ, ਨਹੀਂ ਫਿਰ ਆਪਣਾ ਨਾਪ ਦੇ ਵਿੱਚ ਕੋਈ ਫਰਕ ਪੈ ਜਾਊਗਾ। ਸੋ ਜੇ ਤੁਹਾਨੂੰ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ, ਪਲੀਜ਼ ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾ ਤੇ ਫੇਸਬੁੱਕ ਤੇ ਕਰ ਲਿਓ ਜੀ ਫੋਲੋ। ਇਹ ਆਪਾਂ ਨੇ ਨੈਕ ਸੈੱਟ ਕਰ ਲਿਆ। ਹੁਣ ਆਪਾਂ ਨੇ ਲੈਣੀ ਹੈ ਜੀ ਇੱਥੇ ਦੋਨੋਂ ਨੈਕ ਦੀ ਡੂੰਘਾਈ। ਜਿਹੜਾ ਫਰੰਟ ਨੈਕ ਆ ਜੀ ਉਹ ਹੈਗਾ 6.5, ਬੈਕ ਨੈਕ ਹੈਗਾ 7। ਸੋ ਬੈਕ ਨੈਕ ਇਹਨਾਂ ਦਾ ਥੋੜ੍ਹਾ ਜਿਹਾ ਵੱਡਾ ਬੈਕ ਸਾਈਡ ਤੇ। ਸੋ ਹੁਣ ਆਪਾਂ ਨੇ ਇਹ ਨਾਪ ਕਾਪੀ ਦੇ ਉੱਤੇ ਲਿਖ ਲਿਆ। ਹੁਣ ਆਪਾਂ ਨੇ ਲੈਣਾ ਜੀ ਚੈਸਟ ਦਾ ਨਾਪ ਜਾਂ ਕਹਿ ਲਓ ਛਾਤੀ ਦਾ ਨਾਪ। ਛਾਤੀ, ਕਮਰ, ਹਿੱਪ, ਮੇਨ ਇਹ ਤਿੰਨ ਨਾਪ ਹੁੰਦੇ ਆ ਆਪਣੇ। ਸੋ ਇਹਨਾਂ ਨੂੰ ਲੈਣਾ। ਮਾੜਾ ਜਿਹਾ ਮੈਂ ਕੈਮਰਾ ਸੈੱਟ ਕਰ ਲਵਾਂ ਨਾਲ ਦੀ ਨਾਲ ਤੇ ਤੁਹਾਨੂੰ ਦਿਖਾ ਦੇਵਾਂ ਨੇੜੇ ਤੋਂ ਥੋੜ੍ਹਾ ਜਿਹਾ। ਇਹ ਦੇਖੋ, ਇਸ ਤਰੀਕੇ ਨਾਲ ਫਰੰਟ ਆਪਣਾ 6.5 ਆ ਤੇ ਬੈਕ ਹੈਗਾ ਜੀ 7। ਹੁਣ ਆਪਾਂ ਨੇ ਲੈਣਾ ਚੈਸਟ ਦਾ ਨਾਪ। ਚੈਸਟ ਦਾ ਨਾਪ ਲੈਣ ਦੇ ਲਈ ਇੱਥੇ ਜਿਹੜੀ ਇਹ ਸਿਲਾਈ ਲੱਗੀ ਹੋਈ ਹੈ ਸਾਈਡ ਤੇ, ਇੱਥੋਂ ਇਹਨੂੰ ਬਾਹਰ ਕੱਢ ਲੈਣਾ ਤੇ ਇੱਧਰਲੇ ਪਾਸੇ ਦੂਜੀ ਸਿਲਾਈ ਬਾਹਰ ਕੱਢ ਲੈਣੀ। ਇੱਥੇ ਜੋ ਆਪਣਾ ਨਾਪ ਆਇਆ ਦੋਨਾਂ ਨੂੰ ਮਿਣਨ ਤੋਂ ਬਾਅਦ ਇਹ ਆਇਆ ਜੀ 20.5 ਇੰਚ। ਉਮੀਦ ਆ ਕਿ ਤੁਹਾਨੂੰ ਇਹ ਤਰੀਕਾ ਵਧੀਆ ਲੱਗਿਆ ਹੋਊਗਾ। ਦੋਨੇ ਪਾਸੇ ਤੋਂ ਸਿਲਾਈਆਂ ਫੜ ਕੇ ਨਾਪ ਲੈਣਾ, ਸੋ ਕਮੀਜ਼ ਨੂੰ ਢਿੱਲਾ ਨਾ ਛੱਡਿਓ, ਬਹੁਤ ਜ਼ਿਆਦਾ ਖਿੱਚਿਓ ਨਾ, ਨਾਰਮਲ ਰੱਖ ਕੇ ਨਾਪ ਲਿਓ। ਦੋਨੇ ਸਿਊਣਾਂ ਨੂੰ ਫੜ ਕੇ ਨਾਪ ਲਿਓ, ਦੋਨੇ ਸਾਈਡ ਦੀਆਂ ਨੂੰ, ਠੀਕ ਹੈ ਜੀ। ਇਹਦਾ ਕਮਰ ਹੈਗੀ 18 ਇੰਚ ਤੇ ਹੁਣ ਆਪਾਂ ਨੇ ਅੱਗੇ ਹਿੱਪ ਦੇ ਨਿਸ਼ਾਨ, ਹਿੱਪ ਦਾ ਨਾਪ ਲੈਣਾ। ਦੇਖੋ ਇੱਥੇ ਨਾ ਜਿਹੜੀ ਕਮਰ ਦਾ, ਸੌਰੀ, ਕਮਰ ਮਿਣਨ ਦਾ ਤਰੀਕਾ ਹੈ ਉਹ ਦੋ ਤਰੀਕੇ ਨਾਲ ਮਿਣ ਸਕਦੇ। ਇੱਕ ਤੁਸੀਂ ਸਿੱਧਾ, ਜੇ ਸਾਈਡ ਵਾਲੀਆਂ ਪਲੇਟਾਂ ਨਹੀਂ ਪਾਈਆਂ ਹੋਈਆਂ ਤਾਂ ਤੁਸੀਂ ਉੱਪਰਲੇ ਪਾਸੇ ਤੋਂ 14 ਜਾਂ 15 ਇੰਚ ਰੱਖ ਕੇ ਕਮਰ ਦਾ ਨਾਪ ਲੈ ਸਕਦੇ ਹੋ, ਜਾਂ ਫਿਰ ਤੁਸੀਂ ਪਲੇਟਾਂ ਕੋਲੋਂ ਨਾਪ ਲੈ ਸਕਦੇ ਹੋ। ਸੇਮ ਆਪਾਂ ਨੇ ਇੱਥੇ ਹਿੱਪ ਦਾ ਨਾਪ ਲੈਣਾ, ਦੋਨੋਂ ਸਾਈਡ ਤੋਂ ਇੱਦਾਂ ਸਿਲਾਈਆਂ ਨੂੰ ਚੰਗੇ ਤਰੀਕੇ ਨਾਲ ਬਾਹਰ ਕੱਢਣਾ। ਇੱਥੇ ਨਾ ਮੈਂ ਜਿੱਦਾਂ ਵੀਡੀਓ ਬਣਾਈ ਸੀਗੀ ਐਵੇਂ ਹੀ ਅਪਲੋਡ ਕਰ ਦੇਣੀ, ਇਹਦੇ ਵਿੱਚ ਮੈਂ ਕੋਈ ਵੀ ਕਟਿੰਗ ਨਹੀਂ ਕਰਨੀ, ਕਿਉਂਕਿ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਆਪਾਂ ਨਾਪ ਲੈਂਦੇ ਕਿਵੇਂ ਆ, ਠੀਕ ਹੈ। ਇਹਨੂੰ ਪ੍ਰੋਪਰ ਇਹਨੂੰ ਕੱਪੜੇ ਨੂੰ ਬਾਹਰ ਕੱਢ ਕੇ ਫੇਰ ਹੀ ਨਾਪ ਲੈਣਾ, ਦੋਨੋਂ ਸਿਲਾਈਆਂ ਸਾਈਡਾਂ ਤੋਂ ਫੜ ਕੇ। ਇਹ ਚੀਜ਼ ਦਾ ਧਿਆਨ ਰੱਖਿਓ, ਜੇ ਤੁਸੀਂ ਇਹਨੂੰ ਕੱਪੜੇ ਨੂੰ ਲੂਜ਼ ਜ਼ਿਆਦਾ ਛੱਡਤਾ ਤਾਂ ਵੀ ਤੁਹਾਡਾ ਨਾਪ ਘੱਟ ਜਾਣਾ, ਜੇ ਜ਼ਿਆਦਾ ਖਿੱਚ ਲਿਆ ਤਾਂ ਵੀ ਤੁਹਾਡੇ ਨਾਪ ਦੇ ਵਿੱਚ ਫਰਕ ਪੈ ਜਾਣਾ। ਹਿੱਪ ਆਈ ਹੈ ਜੀ 22, ਠੀਕ ਆ। ਸੋ ਇਸ ਤਰੀਕੇ ਨਾਲ ਤੁਸੀਂ ਇੱਥੇ ਨਾਪ ਲੈ ਸਕਦੇ ਹੋ। ਹੁਣ ਜਿਹੜੀ ਇਹ ਸਾਈਡ ਸਿਲਾਈ ਪਈ ਹੋਈ ਹੈ ਇਹਨਾਂ ਦੀ, ਇਹ 6.5 ਤੇ ਪਈ ਹੋਈ ਆ, 6.5 ਇੰਚ ਤਿਆਰ ਰਹਿਣੀ ਚਾਹੀਦੀ ਆ। ਸੋ ਆਪਾਂ 7.5 ਇੰਚ ਤੇ ਮਾਰਕ ਕਰਾਂਗੇ। ਹੁਣ ਜੋ ਆਪਾਂ ਨੇ ਇਹ ਸਾਈਡ ਸਿਲਾਈ, ਜਿਹਨੂੰ ਆਪਾਂ ਚਾਕ ਕਹਿੰਦੇ ਆ, ਵੀ ਕਿੰਨੇ ਤੇ ਰੱਖਣੇ ਆ, ਇਹ ਰੱਖਣੇ ਆ ਜੀ 14.5 ਇੰਚ ਤੇ। 14.5 ਇੰਚ ਤਿਆਰ ਆ ਤਾਂ ਅੱਧਾ ਇੰਚ ਆਪਾਂ ਐਕਸਟਰਾ ਲੈਂਦੇ ਹੁੰਦੇ ਆ, ਯਾਨੀ ਕਿ 15 ਇੰਚ। ਇਹ ਆਪਾਂ ਨਾਪ ਜਿਹੜਾ ਲਿਖਣਾ ਉਹ ਤਿਆਰ ਦਾ ਲਿਖਣਾ, 14.5 ਆਇਆ ਤਾਂ 14.5 ਹੀ ਲਿਖਣਾ ਹੈ। ਬਟ ਜਦੋਂ ਆਪਾਂ ਨੇ ਨਿਸ਼ਾਨ ਲਾ ਕੇ ਬਾਂਹ ਜੜਨ ਤੋਂ ਪਹਿਲਾਂ ਇੱਕ ਫਿਟਿੰਗ ਦੀ ਨਿਸ਼ਾਨੀ ਲਾਉਂਦੇ ਆ, ਉਦੋਂ ਆਪਾਂ ਨੇ 15 ਲਿਖਣਾ, 15 ਰੱਖ ਕੇ ਨਿਸ਼ਾਨ ਲਾਉਣਾ, ਠੀਕ ਹੈ ਜੀ।
ਸੋ ਇਹ ਚੀਜ਼ ਦਾ ਧਿਆਨ ਰੱਖਣਾ। ਬਾਕੀ ਜਿਵੇਂ ਆਪਾਂ ਤੁਹਾਨੂੰ ਸੂਟ ਕਟਿੰਗ ਕਰਨਾ ਅੱਗੇ ਦੱਸਾਂਗੇ, ਉੱਦਾਂ ਤੁਹਾਨੂੰ ਪਤਾ ਲੱਗ ਜਾਊਗਾ। ਤੇ ਬਾਂਹ ਦਾ ਨਾਪ ਲੈਣ ਦੇ ਲਈ ਆਪਾਂ ਨੇ ਬਾਂਹ ਨੂੰ ਇੱਦਾਂ ਸਿੱਧਾ ਕਰ ਲੈਣਾ। ਬਾਂਹ ਦੀ ਲੰਬਾਈ ਹੈਗੀ ਹੈ ਜੀ ਇੱਥੇ 16 ਇੰਚ ਤੇ ਬਾਂਹ ਦੀ ਜੋ ਚੌੜਾਈ ਆ ਉਹ ਹੈਗੀ ਹੈ ਜੀ 7 ਇੰਚ। ਇਹ ਬਾਂਹ ਅੰਬਰੇਲਾ ਕਟਿੰਗ ਕਰਨੀ ਆ ਆਪਾਂ ਨੇ। ਸੋ ਉਮੀਦ ਆ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾਪ ਲੈਣ ਦਾ ਜੋ ਵੀ ਮੈਂ ਤੁਹਾਨੂੰ ਤਰੀਕਾ ਸਮਝਾਇਆ ਉਹ ਵਧੀਆ ਲੱਗਿਆ ਹੋਊਗਾ। ਜੁੜੇ ਰਹੋ ਤੁਸੀਂ ਮੇਰੇ ਨਾਲ। ਆਪਾਂ 0 ਤੋਂ 45 ਦਿਨ ਦਾ ਚੈਲੰਜ ਲਿਆ, ਸੋ ਉਮੀਦ ਆ ਕਿ ਇਹ ਆਪਣਾ ਵਧੀਆ ਰਹੂਗਾ। ਇਹ ਆਪਾਂ ਨੇ ਉੱਪਰੋਂ 8 ਇੰਚ ਤੇ ਹੇਠ ਨੂੰ ਆ ਗਿਆ ਆਪਣਾ 7 ਇੰਚ। ਆਪਾਂ ਨੇ ਇਹ ਅੱਧੀ ਬਾਂਹ ਦਾ ਨਾਪ ਲਿਆ, ਠੀਕ ਹੈ ਜੀ। ਇਹ ਮੈਂ ਹਰ ਇੱਕ ਦਾ ਨਾਪ ਲੈਂਦੀ ਹੁੰਦੀ ਹਾਂ, ਕਿਉਂਕਿ ਨਹੀਂ ਫਿਰ ਇੱਥੋਂ ਝੋਲ ਪੈਂਦਾ ਹੁੰਦਾ ਬਾਂਹ ਦੇ ਕੋਲੋਂ। ਸੋ ਇਸ ਤਰੀਕੇ ਨਾਲ ਇਹ ਆਪਣਾ ਨਾਪ ਨਹੀਂ, ਸੋ ਫਿਰ ਝੋਲ ਨਹੀਂ ਪੈਂਦਾ ਜੇ ਆਪਾਂ ਇਹ ਨਾਪ ਲੈਂਦੇ ਹਾਂ। ਸੋ ਜਿਹੜਾ ਇਹ ਵਾਲਾ ਇਹ ਆਪਾਂ ਨੇ ਅੱਪਰ ਬੋਡੀ ਦਾ ਨਾਪ ਲਿਆ ਜਿਹੜਾ ਹੁਣ ਆਪਾਂ ਨੇ ਲਿਆ, ਤੇ ਬੈਕ ਸਾਈਡ ਤੋਂ ਆਪਾਂ ਨੇ ਤੀਰੇ ਦਾ ਨਾਪ ਲੈਣਾ। ਸੋ ਇਸ ਤਰੀਕੇ ਨਾਲ ਆਪਣਾ ਇਹ ਸਾਰੇ ਸੂਟ ਦਾ ਨਾਪ ਲੈ ਹੋ ਗਿਆ। ਵੈਸੇ ਮੈਂ ਹਰ ਇੱਕ ਦਾ ਤੀਰਾ ਆਪਣੇ ਅਕੋਰਡਿੰਗ ਰੱਖਦੀ ਹਾਂ, ਪਰ ਫਿਰ ਵੀ ਮੈਂ ਇੱਕ ਵਾਰੀ ਚੈੱਕ ਕਰ ਲੈਂਦੀ ਹਾਂ ਵੀ ਦੂਜੇ ਬੰਦੇ ਦਾ ਤੀਰਾ ਕਿੰਨਾ ਕੁ ਆ, ਠੀਕ ਹੈ ਜੀ। ਸੋ ਉਸ ਅਕੋਰਡਿੰਗ ਤੁਸੀਂ ਇੱਥੇ ਸਾਰਾ ਚੈੱਕ ਕਰ ਲਿਓ ਤੇ ਪ੍ਰੋਪਰ ਬਿਨਾਂ ਮਿਣੇ ਤੋਂ ਜਦੋਂ ਵੀ ਆਪਾਂ ਨੇ ਸੂਟ ਦੀ ਕਟਿੰਗ ਕਰਨ ਤੋਂ ਪਹਿਲਾਂ ਨਾਪ ਆਪਾਂ ਨੇ ਇੱਕ ਵਾਰੀ ਪ੍ਰੋਪਰ ਲੈਣਾ। ਇਹ ਚੀਜ਼ਾਂ ਤੁਹਾਨੂੰ ਹਰ ਕਿਸੇ ਨੇ ਨਹੀਂ ਦੱਸਣੀਆਂ ਹੈਗੀਆਂ। ਸੋ ਮੈਂ ਬਹੁਤ ਜਮਾਂ ਹੀ ਮਤਲਬ ਕਿ ਜਿਵੇਂ ਕਹਿ ਲਓ ਨਾ ਜਿਹਨੂੰ ਕੁਛ ਵੀ ਨਹੀਂ ਆਉਂਦਾ, ਉਸ ਲੈਵਲ 'ਤੇ ਜਾ ਕੇ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਉਮੀਦ ਆ ਕਿ ਮੇਰੀ ਇਹ ਕੋਸ਼ਿਸ਼ ਉਹ ਭੈਣਾਂ ਲਈ ਵਧੀਆ ਹੋਊਗੀ ਜਾਂ ਬਹੁਤ ਮਦਦਗਾਰ ਸਿੱਧ ਹੋਊਗੀ ਜਿਨ੍ਹਾਂ ਨੂੰ ਸਿਲਾਈ ਦੇ ਵਿੱਚ ਬਿਲਕੁਲ ਵੀ ਨੌਲੇਜ ਨਹੀਂ ਹੈ। ਸੋ ਜੁੜੇ ਰਹੋ ਮੇਰੇ ਨਾਲ ਆਪਣੀ ਨੌਲੇਜ ਵਧਾਉਣ ਦੇ ਲਈ। ਮੇਰਾ ਨਾਮ ਹੈ ਜੀ ਵਰਿੰਦਰ ਕੌਰ, ਤੁਸੀਂ ਦੇਖ ਰਹੇ ਹੋ Mundi Boutique. ਰੱਬ ਰਾਖਾ।